ਪੰਜਾਬ ਦੇ ਸਵਾਸਥ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਅਚਾਨਕ ਸਿਵਲ ਹਸਪੀਟਲ ਰੋਪੜ ਪੁੱਜ ਗਏ ਅਤੇ ਪੂਰਾ ਸਟਾਫ 'ਚ ਅਫਰਾ ਤਫਰੀ ਵਾਲਾ ਮਾਹੌਲ ਬਣ ਗਿਆ। ਡਾਕਟਰ ਬਲਬੀਰ ਸਿੰਘ ਵੱਲੋਂ ਐਮਰਜੈਂਸੀ ਚੈਕਿੰਗ ਕੀਤੀ ਗਈ, ਮਰੀਜ਼ਾਂ ਦਾ ਹਾਲਚਾਲ ਪੁੱਛਿਆ ਗਿਆ। ਇਸੇ ਦੌਰਾਨ ਉਹਨਾਂ ਵੱਲੋਂ ਨਸ਼ਾ ਛਡਾਊ ਕੇਂਦਰ ਦਾ ਵੀ ਦੌਰਾ ਕੀਤਾ, ਉੱਥੇ ਨੌਜਵਾਨਾਂ ਨਾਲ ਗੱਲਬਾਤ ਕੀਤੀ। ਇਸ ਮੌਕੇ ਉਹਨਾਂ ਵੱਲੋਂ ਸਵਾਸਥ ਵਿਭਾਗ ਦੇ ਅਧਿਕਾਰੀਆਂ ਨਾਲ ਵੀ ਮੀਟਿੰਗ ਕੀਤੀ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਕੀ ਕਹਿਣਾ ਹੈ ਡਾਕਟਰ ਬਲਬੀਰ ਸਿੰਘ?
ਕੱਲ੍ਹ ਨੂੰ ਇੰਟਰਨੈਸ਼ਨਲ ਯੋਗਾ ਡੇ ਆ ਔਰ ਅਸੀਂ ਸਾਰੇ ਡਿਸਟ੍ਰਿਕਟ ਲੈਵਲ ਦੇ ਉੱਤੇ ਔਰ ਪੰਜਾਬ ਦੇ ਵਿੱਚ ਤਕਰੀਬਨ ਪੰਜਾਹ ਹਜ਼ਾਰ ਤੋਂ ਜ਼ਿਆਦਾ ਲੋਕ ਆਲਰੇਡੀ ਜਿਹੜੀ ਸੀ ਐਮ ਦੀ ਯੋਗਸ਼ਾਲਾ ਹੈਗੀ, ਉਹਦੇ ਵਿੱਚ ਯੋਗਾ ਕਰਦੇ ਆ ਔਰ ਮੈਂ ਵੀ ਰੈਗੂਲਰਲੀ ਕਰਦਾ। ਬਹੁਤ ਅੱਛੀ ਇੱਕ ਜਿਹੜੀ ਆਪਣੀ ਤੁਸੀਂ ਕਹਿ ਲਓ ਵੀ ਇੰਡੀਅਨ ਸਾਇੰਸ ਹੈ, ਇਹਨੂੰ ਆਪਾਂ ਛੱਡ ਚੁੱਕੇ ਹਾਂ। ਇਹਦੇ ਨਾਲ ਫਿਜ਼ੀਕਲ ਜਿਹੜੀ ਹੈਗੀ ਆ ਤੁਹਾਡੇ ਮਤਲਬ ਮੈਂਟਲ ਵੈਲਬੀਇੰਗ ਵਾਸਤੇ ਬਹੁਤ ਜ਼ਰੂਰੀ ਹੈ, ਇਹ ਦੋਨਾਂ ਵਾਸਤੇ ਬਹੁਤ ਜ਼ਰੂਰੀ ਹੈ। ਸੋ ਇਹ ਜਿਹੜੇ ਸਾਡੇ ਜਿਹੜੇ ਮਤਲਬ this is drug de addiction centre, ਜਿੱਥੇ ਅਸੀਂ ਪੇਸ਼ੈਂਟ ਨੂੰ ਜਦੋਂ ਕੋਈ ਆਉਂਦਾ, ਕੋਈ ਚਿੱਟਾ ਲਾਉਂਦਾ, ਕੋਈ ਜਾਂ ਨਸ਼ਾ, ਕਈ ਵੀ ਸ਼ਰਾਬ ਵਾਲੇ ਵੀ ਆਉਂਦੇ ਆ, ਦੂਜੇ ਨਸ਼ਾ ਕਰਦਾ ਜਿਹਦਾ ਆਪਣੇ ਆਪ 'ਤੇ ਕੋਈ ਕੰਟਰੋਲ ਨਹੀਂ ਹੈ, ਵਾਇਲੈਂਟ ਹੁੰਦਾ ਜਾਂ ਕੁਛ ਹੁੰਦਾ, ਉਹਨਾਂ ਦਾ ਪਹਿਲਾਂ ਉਹਨਾਂ ਦੀ ਡੀ ਐਡਿਕਸ਼ਨ ਕਰਦੇ ਆ, ਫਿਰ ਉਹਨਾਂ ਦੀ ਰਿਹੈਬਿਲਿਟੇਸ਼ਨ ਕਰਦੇ ਆ। ਸੋ ਉਹ ਸਾਰਾ ਅਸੀਂ ਉਹਦੇ 'ਚ ਜਿਹੜਾ ਉਹਦਾ ਇੱਕ ਪਾਰਟ ਹੈ ਕਿ ਉਹਨਾਂ ਦੇ ਵਿੱਚ ਉਹਨਾਂ ਨੂੰ ਮੈਡੀਟੇਸ਼ਨ ਕਰਾਈ ਜਾਵੇ, ਯੋਗਾ ਕਰਾਇਆ ਜਾਵੇ, ਕਾਉਂਸਲਿੰਗ ਕੀਤੀ ਜਾਵੇ। ਫੈਮਿਲੀ ਕਾਉਂਸਲਿੰਗ ਬਹੁਤ ਇੰਪੋਰਟੈਂਟ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਬੁਲਾ ਕੇ ਉਹਨਾਂ ਦੇ ਨਾਲ ਗੱਲਬਾਤ ਕਰਕੇ, ਤਾਂ ਕਿ ਆਪਾਂ ਨੂੰ ਪਤਾ ਲੱਗੇ ਵੀ ਉਹਦੇ ਕੀ ਕਾਰਨ ਹੈ, ਬੰਦਾ ਨਸ਼ੇ ਕਿਉਂ ਕਰਦਾ, ਕਿਉਂ ਆ। ਕਈ ਵਾਰੀ ਫੈਮਿਲੀ ਟੈਨਸ਼ਨ ਵੀ ਕਾਰਨ ਹੁੰਦੀ ਹੈ ਉਹਦੀ ਨਾ, ਜਾਂ ਕੋਈ ਹੋਰ ਕੋਈ ਸਟ੍ਰੈਸ ਹੁੰਦਾ, ਕੋਈ ਇਕਨੋਮਿਕ ਡਿਸਟਰੈਸ ਹੁੰਦਾ ਜਾਂ ਕੋਈ ਹੋਰ ਹੁੰਦਾ, ਉਹਦਾ ਕਾਰਨ ਲੱਭਣਾ, ਫਿਰ ਉਹਦੀ ਰਿਹੈਬਿਲਿਟੇਸ਼ਨ ਕਰਨਾ ਵੀ ਉਹਨੂੰ ਕੋਈ ਨਾ ਕੋਈ ਕੰਮ ਸਿਖਾ ਦਿਓ ਅਤੇ ਉਹਨੂੰ ਕੋਈ ਨਾ ਕੋਈ ਕੰਮ ਲਗਾ ਦਿਓ, ਕੋਈ ਲੋਨ ਦੇ ਦਿਓ, ਕੋਈ ਮਤਲਬ ਉਹਨੂੰ ਦੇ ਕੇ ਕੋਈ ਕਲਮ, ਜਿਵੇਂ ਇਹਨਾਂ ਨੇ ਮੈਨੂੰ ਦੱਸਿਆ ਵੀ ਕੁਛ ਬੰਦੇ ਡੇਅਰੀ ਸ਼ੁਰੂ ਕਰਨਾ ਚਾਹੁੰਦੇ ਆ, ਉਹਨਾਂ ਨੂੰ ਡੇਅਰੀ ਸ਼ੁਰੂ ਕਰਾ ਦਿਓ। ਕੋਈ ਬੰਦਾ ਦੁਕਾਨ ਬਣਾਉਣਾ ਚਾਹੁੰਦਾ, ਕੋਈ ਕਰਿਆਨਾ ਸ਼ੋਪ ਖੋਲ੍ਹਣਾ ਚਾਹੁੰਦਾ, ਕੋਈ ਮਤਲਬ ਵੈਜੀਟੇਬਲ ਵੈਂਡਰ ਬਣ ਜਾਏਗਾ, ਕੋਈ ਆਪਣਾ ਜਿਹੜਾ ਹੈਗਾ ਕੋਈ ਟਰੈਕਟਰ ਮਕੈਨਿਕ ਜਾਂ ਕੋਈ ਕੋਈ ਰਿਪੇਅਰ ਦੀ, ਮੋਬਾਈਲ ਰਿਪੇਅਰ ਦੀ ਸ਼ੋਪ, ਜੋ ਵੀ ਬੰਦੇ ਦਾ ਇੰਟਰਸਟ ਹੋਵੇ, ਜਿਹੜਾ ਉਹਦਾ ਏਰੀਆ ਆਫ ਇੰਟਰਸਟ ਹੋਵੇ, ਉਹਨੂੰ ਉਸ ਤਰ੍ਹਾਂ ਦਾ ਕੰਮ ਸਿਖਾ ਕੇ ਫਿਰ ਉਹਨੂੰ ਗੌਰਮੈਂਟ ਵੱਲੋਂ ਫੈਸਿਲਿਟੇਟ ਕਰਕੇ ਕੋਈ ਨਾ ਕੋਈ ਲੋਨ ਦਵਾ ਕੇ ਉਹਦਾ ਕੰਮ ਸ਼ੁਰੂ ਕਰਾ ਦਿੱਤਾ ਜਾਵੇ। ਸੋ ਇਹ ਅਸੀਂ ਮਤਲਬ ਇਹ ਬੜੀ ਜਟਲ ਸਮੱਸਿਆ ਹੈਗੀ ਉੱਧਰ ਨੂੰ ਕਰ ਰਹੇ ਹਾਂ। ਜਿਹੜੇ ਜਿਹੜਾ ਸਾਡਾ ਸਿਹਤ ਮਹਿਕਮੇ ਦਾ ਕੰਮ ਹੈ, ਉਹ ਹੈਗੇ ਦੋ। ਇੱਕ ਤਾਂ ਹਾਰਮ ਰਿਡਕਸ਼ਨ ਹੈ ਵੀ ਜਿਹੜੇ ਟੀਕੇ ਲਾਉਂਦੇ ਆ ਉਹਨੂੰ ਅਸੀਂ ਗੋਲੀਆਂ 'ਤੇ ਲੈ ਆਈਏ, ਪਹਿਲਾ ਕੰਮ ਹੈ ਸਾਡਾ ਇਹ, ਮਤਲਬ ਨਾ ਉਹਨੂੰ ਗੋਲੀਆਂ 'ਤੇ ਲਾਈਏ, ਬੰਦੇ ਬੱਚੇ ਮਰਨੇ ਬੰਦ ਹੋ ਜਾਣਗੇ। ਅਤੇ ਦੂਜੀ ਗੱਲ ਆ ਵੀ ਹੌਲੀ ਹੌਲੀ ਫਿਰ ਉਹਨਾਂ ਦਾ ਨਸ਼ਾ ਛੁਡਾਈਏ, ਆਪਾਂ ਡੀ ਐਡਿਕਸ਼ਨ ਕਰੀਏ। ਸੋ ਉਹਦੇ ਨਾਲ ਜਿਹੜਾ ਹੈਗਾ ਅਸੀਂ ਹਾਰਮ ਪਹਿਲਾਂ ਪਹਿਲਾ ਸਟੈਪ ਆ ਸਾਡਾ ਹਾਰਮ ਰਿਡਕਸ਼ਨ ਕਰਨਾ ਅਤੇ ਦੂਜਾ ਕੰਮ ਆ ਸਾਡਾ ਡੀ ਐਡਿਕਸ਼ਨ ਕਰਨਾ। ਉਹਦੇ ਨਾਲ ਸਾਡੀ ਡਿਮਾਂਡ ਰਿਡਕਸ਼ਨ ਵੀ ਹੋਏਗੀ। ਜਦੋਂ ਅਸੀਂ ਡੀ ਐਡਿਕਸ਼ਨ ਕਰਾਂਗੇ ਨਾ ਜੀ, ਉਹਦੇ ਨਾਲ ਡਿਮਾਂਡ ਨਹੀਂ ਹੋਏਗੀ। ਜੇ ਬੱਚੇ ਸਮਝ ਜਾਣਗੇ ਪੰਜਾਬ ਦੇ, ਜੇ ਸਾਡੇ ਜਿਹੜੇ ਸਾਰੇ ਲੋਕ, ਸਾਡੇ ਪੱਤਰਕਾਰ ਭਰਾ, ਤੁਸੀਂ ਬਹੁਤ ਅੱਛਾ ਕੰਮ ਕਰਦੇ ਹੋ, ਸਾਡਾ ਸੁਨੇਹਾ ਪਹੁੰਚਾਓਗੇ। ਜੇ ਪੰਜਾਬ ਦੇ ਲੋਕ ਇਕੱਠੇ ਹੋ ਕੇ ਹੰਭਲਾ ਮਾਰਨਗੇ ਕਿ ਪੰਜਾਬ ਚਿੱਟਾ ਲਗਾਉਣਾ ਬੱਚੇ ਬੰਦ ਕਰ ਦੇਣਗੇ ਤਾਂ ਵੇਚਣ ਵਾਲੇ ਵੀ ਹਟ ਜਾਣਗੇ। ਉਹ ਨਸ਼ਾ ਕਿੱਥੋਂ ਆ ਰਿਹਾ ਤੁਹਾਡਾ ਜੀ? ਗੁਜਰਾਤ ਤੋਂ ਆ ਰਿਹਾ, ਗੁਜਰਾਤ ਦੀ ਪੋਰਟ ਤੋਂ ਆ ਰਿਹਾ, ਮਹਾਰਾਸ਼ਟਰ ਦੀ ਪੋਰਟ ਤੋਂ ਆ ਰਿਹਾ, ਪੰਜਾਬ 'ਚ ਆ ਰਿਹਾ, ਕਿਉਂਕਿ ਡਿਮਾਂਡ ਹੈਗੀ ਆ।
ਅਤੇ ਉਹ ਸਪਲਾਈ ਜਿਹੜੀ ਹੈਗੀ ਆ ਬਾਰਡਰ ਤੋਂ ਵੀ ਆ ਰਹੀ ਹੈ। ਆਪਣੇ ਦੁੱਖ ਇਹ ਆ ਵੀ ਆਪਣੀਆਂ ਜਿਹੜੀਆਂ ਸਟੇਟਸ ਆ ਉਹਨਾਂ ਦੇ ਵਿੱਚੋਂ ਆ ਰਹੀ ਆ। ਕੇਂਦਰ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਉਹਨਾਂ ਨੂੰ ਕੰਟਰੋਲ ਕਰੋ, ਤੁਹਾਡੀਆਂ ਆਪਣੀਆਂ ਸਟੇਟਸ ਆ, ਤੁਹਾਡੇ ਕੋਲ ਸਾਰਾ ਇਨਫਰਾਸਟਰਕਚਰ ਹੈ। ਨਸ਼ਾ ਜੇ ਤੁਸੀਂ ਚਿੱਟਾ ਨਹੀਂ ਆਊਗਾ ਤਾਂ ਨਹੀਂ ਵਿਕੂਗਾ, ਲੋਕ ਛੋਟਾ ਮੋਟਾ ਕਰਕੇ ਗੁਜ਼ਾਰਾ ਕਰਨਗੇ, ਮਰਨੇ ਬੰਦ ਹੋ ਜਾਣਗੇ। ਲੇਕਿਨ ਜਿੰਨੀ ਦੇਰ ਤੁਸੀਂ ਚਿੱਟੇ ਦੀ ਸਪਲਾਈ ਬੰਦ ਨਹੀਂ ਕਰੋਗੇ, ਉਹ ਸੈਂਟਰ ਨੇ ਕਰਨੀ ਹੈ। ਸੈਂਟਰ ਦੇ ਕੰਟਰੋਲ 'ਚ ਆ ਸਾਰਾ ਬਾਰਡਰ ਵੀ ਔਰ ਜਿਹੜਾ ਇੰਟਰ ਸਟੇਟ ਬਾਰਡਰ ਹੈ ਉਹ ਵੀ, ਅਤੇ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਲੱਗੀ ਹੋਈ ਆ, ਪੂਰੇ ਜ਼ੋਰ ਸ਼ੋਰ ਨਾਲ ਲੱਗੀ ਹੋਈ ਆ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਬਹੁਤ ਸੰਜੀਦਾ ਇਹਦੇ ਬਾਰੇ, ਅਸੀਂ ਸਾਰੇ ਲੱਗੇ ਹੋਏ ਹਾਂ ਜੀ। ਸੋ ਮੇਰਾ ਜਿਹੜਾ ਕੰਮ ਹੈ ਉਹ ਹਾਰਮ ਰਿਡਕਸ਼ਨ, ਡੀ ਐਡਿਕਸ਼ਨ ਔਰ ਜਿਹੜਾ ਹੈਗਾ ਡਿਮਾਂਡ ਰਿਡਕਸ਼ਨ ਹੈ, ਅਤੇ ਮੈਂ ਉਹਦੇ 'ਤੇ ਕੰਮ ਕਰ ਰਿਹਾ। ਲੋਕਾਂ ਦੀ ਡੀ ਐਡਿਕਸ਼ਨ ਕਰਕੇ ਉਹਨਾਂ ਦੀ ਰੀਹੈਬਲੀਟੇਸ਼ਨ ਵਾਸਤੇ ਅਸੀਂ ਪੂਰੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਸਕਿੱਲ ਡਿਵੈਲਪਮੈਂਟ ਕਰ ਰਹੇ ਹਾਂ ਔਰ ਉਹਨਾਂ ਦੀ ਰੀਹੈਬਲੀਟੇਸ਼ਨ ਵਾਸਤੇ ਕੋਈ ਨਾ ਕੋਈ ਉਹਨਾਂ ਨੂੰ ਕੰਮ ਧੰਦੇ ਸ਼ੁਰੂ ਕਰਾ ਰਹੇ। ਪ੍ਰੋਬਲਮ ਹੈ, ਪ੍ਰੋਬਲਮ ਐਗਜ਼ਿਸਟ ਕਰਦੀ ਹੈ, ਅਸੀਂ ਉਹਨੂੰ ਓਵਰਕਮ ਕਰਨਾ। ਬੜੀ ਜਟਿਲ ਸਮੱਸਿਆ ਜੀ, ਹਿਊਮਨ ਬਿਹੇਵੀਅਰ ਦੇ ਨਾਲ ਔਰ ਬਹੁਤ ਸਾਰੇ ਜਿਹੜੇ ਇਕਨੋਮਿਕ ਡਿਸਟਰੈਸ ਦੇ ਨਾਲ, ਇਲਿਟਰੇਸੀ ਦੇ ਨਾਲ ਔਰ ਸੋਸ਼ਲ ਜਿਹੜੇ ਆਪਣੇ ਫੈਕਟਰ ਆ ਉਹਦੇ ਨਾਲ ਜੁੜੀ ਹੋਈ ਹੈ। ਹੁਣ ਦੀ ਸਮੱਸਿਆ ਨਹੀਂ ਹੈ ਜੀ, ਬਹੁਤ ਪੁਰਾਣੀ ਸਮੱਸਿਆ ਅਸੀਂ ਇਨਹੈਰਿਟ ਕੀਤੀ ਹੈ, ਬਟ ਅਸੀਂ ਆਊਟ ਆਫ ਬਾਕਸ ਸੋਲੂਸ਼ਨ ਜਿਹੜੇ ਹੈਗੇ ਆ ਉਹ ਮਾਨ ਸਰਕਾਰ ਲੈ ਕੇ ਆ ਰਹੀ ਹੈ। ਅਸੀਂ ਉਹਨੂੰ ਡੀਕ੍ਰਿਮੀਨਲਾਈਜ਼ ਕਰ ਰਹੇ ਹਾਂ ਵੀ ਜਿਹੜੇ ਬੰਦੇ ਕੋਲੋਂ ਕੰਜ਼ੰਪਸ਼ਨ ਕੁਆਂਟੀਟੀ ਆ ਉਹਨੂੰ ਜੇਲ੍ਹ ਭੇਜਣਾ ਨਹੀਂ, ਉਹਨੂੰ ਸਾਡੇ ਕੋਲ ਭੇਜੋ, ਅਸੀਂ ਉਹਦਾ ਇਲਾਜ ਕਰਾਂਗੇ। ਜਿਹੜੇ ਸਮਗਲਰ ਹੈ ਉਹਨਾਂ ਨੂੰ ਬਖਸ਼ਣਾ ਨਹੀਂ ਜੀ, ਮਤਲਬ ਉਹਨਾਂ ਦੀਆਂ ਤਾਂ ਪ੍ਰਾਪਰਟੀਆਂ ਵੀ ਜ਼ਬਤ ਹੋਣਗੀਆਂ ਔਰ ਉਹਨਾਂ ਨੂੰ ਜੇਲ੍ਹਾਂ ਵੀ ਜਾਣਾ ਪਊ। ਦੇਖੋ, ਜਿਹੜੇ ਬੰਦੇ ਨਸ਼ਾ ਕਰਦੇ ਆ ਨਾ ਜੀ, ਨੇਚਰਲੀ ਉਹ ਥੋੜ੍ਹਾ ਜਿਹਾ ਉਹਨਾਂ 'ਚ ਕੋਈ ਨਾ ਕੋਈ ਮਤਲਬ ਮੈਂਟਲ ਹੈਲਥ ਦਾ ਇਸ਼ੂ ਤਾਂ ਹੈ ਹੀ ਆ ਵੀ ਮਾਨਸਿਕ ਤੌਰ 'ਤੇ, ਦਿਮਾਗੀ ਤੌਰ 'ਤੇ ਉਹ ਸੰਤੁਲਨ ਤਾਂ ਨਹੀਂ ਹੈ ਬੰਦੇ, ਨਹੀਂ ਤਾਂ ਨਸ਼ਾ ਨਹੀਂ ਕਰਦਾ ਬੰਦਾ। ਉਹਦੇ 'ਚ ਜਿਹੜੀ ਤੁਸੀਂ ਗੱਲ ਕੀਤੀ ਹੈ ਉਹ ਜਿਵੇਂ ਸੌ ਬੰਦਾ ਜੀ ਜਿਹੜਾ ਸਪੋਜ਼ ਮੈਂ ਕਹਿੰਦਾ ਕੋਈ ਜਿਹੜੇ ਚਿੱਟਾ ਲੈਂਦੇ ਆ ਜੀ, ਉਹਨਾਂ ਨੂੰ ਅਸੀਂ ਪਹਿਲਾਂ ਗੋਲੀ 'ਤੇ ਲਾਉਂਦੇ ਹਾਂ, ਫਿਰ ਗੋਲੀ ਛਡਾਉਂਦੇ ਹਾਂ ਜੀ। ਹੁਣ ਜਦੋਂ ਅਸੀਂ ਉਹਨੂੰ ਗੋਲੀ 'ਤੇ ਲਾਉਂਦੇ ਹਾਂ, ਉਹਦੇ 'ਚੋਂ ਹੋ ਸਕਦਾ ਇੱਕ ਜਾਂ ਦੋ ਜਾਂ ਤਿੰਨ ਬੰਦੇ ਹੋਣਗੇ ਮਾੜੇ ਬੰਦੇ, ਹਰ ਫੀਲਡ 'ਚ ਹੁੰਦੇ ਆ ਜੀ। ਮਾੜੇ ਤੁਹਾਨੂੰ ਮੇਰਾ ਪ੍ਰੋਫੈਸ਼ਨ ਡਾਕਟਰ ਹੈ, ਡਾਕਟਰ ਵੀ ਮਿਲ ਜਾਣਗੇ ਜਿਹੜੇ ਹਸਪਤਾਲ 'ਚੋਂ ਪੇਸ਼ੈਂਟ ਬਾਹਰ ਲਿਜਾ ਕੇ ਆਪਰੇਸ਼ਨ ਕਰਦੇ ਹੋਣਗੇ। ਮਾੜੇ ਤੁਹਾਨੂੰ ਨਰਸਸ ਵਿੱਚ ਵੀ ਮਿਲ ਜਾਣਗੇ। ਗੁੱਸਾ ਨਾ ਕਰਿਓ, ਇੱਕ ਦੋ ਜਰਨਲਿਸਟ ਵੀ ਤੁਹਾਨੂੰ ਮਾੜੇ ਮਿਲ ਜਾਣਗੇ ਜਿਹੜੇ ਮਤਲਬ ਐਥੀਕਲ ਨਹੀਂ ਕੰਮ ਕਰਦੇ। ਸੋ ਇਹ ਆਪਾਂ ਉਹਨੂੰ ਨਾ ਮਤਲਬ ਇਹ ਨਾ ਸੋਚੀਏ ਆਪਾਂ, ਇਹਦਾ ਮਤਲਬ ਇਹ ਨਹੀਂ ਕਿ ਆਪਾਂ ਕੰਮ ਨਾ ਕਰੀਏ। ਸੋ ਆਪਾਂ ਕੰਮ ਕਰਾਂਗੇ ਜੀ। ਆਪਾਂ
ਨਹੀਂ ਸਰ, ਮੇਰੇ ਤੇ ਰਿਕੁਐਸਟ ਹੈ ਵੀ ਉਸ ਡੀ ਐਡਿਕਸ਼ਨ ਸੈਂਟਰ ਚੈੱਕ ਕਿਉਂ ਨਹੀਂ ਕੀਤਾ ਜਾਂਦਾ ਸਰ? ਉਹਦਾ ਰਿਕਾਰਡ ਕਿਉਂ ਨਹੀਂ ਕੀਤਾ ਜਾਂਦਾ?
ਕਰ ਤਾਂ ਰਹੇ ਹਾਂ ਜੀ, ਮੈਂ ਖੁਦ ਜਾ ਕੇ ਕਰ ਰਿਹਾ ਜੀ, ਰੈਗੂਲਰਲੀ ਮੋਨੀਟਰਿੰਗ ਕਰ ਰਹੇ ਹਾਂ, ਡੇਲੀ ਇਹਨਾਂ ਦੀ ਰਿਪੋਰਟ ਜਾਂਦੀ ਹੈ ਸਾਡੇ ਕੋਲ। ਤੁਸੀਂ ਇਹ ਨਾ ਕਰੋ ਵੀ ਨਹੀਂ ਕਰਦੇ, ਬਿਲਕੁਲ ਰੈਗੂਲਰਲੀ ਕਰਦੇ ਹਾਂ ਜੀ, ਬਿਲਕੁਲ ਸਟ੍ਰਿਕਟਲੀ ਮੋਨੀਟਰ ਕਰਦੇ ਹਾਂ। ਮੈਂ ਤਾਂ ਇਹਦੇ ਬਾਰੇ ਮਤਲਬ ਪੈਸ਼ਨੇਟ ਹਾਂ ਜੀ ਕਿ ਮੈਂ ਇਹ ਕੰਮ ਕਰਨਾ ਮੈਂ ਪੰਜਾਬ ਵਾਸਤੇ। ਮੈਂ ਇਸੇ ਕਰਕੇ ਮੇਰਾ ਪੋਲੀਟਿਕਸ ਆਉਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਮੈਂ ਪੰਜਾਬ ਨੂੰ ਨਸ਼ਿਆਂ ਤੋਂ, ਜਿਹੜੇ ਯੂਥ ਨੂੰ ਹੈ ਉਹਨੂੰ ਬਚਾਉਣਾ। ਆਮ ਵੈਰੀ ਕਿ ਆਪਾਂ ਨਾ ਇੱਕ ਸਮੱਸਿਆ ਹੈਗੀ ਆ ਜਿਹੜੀ ਕਿ ਬੜੀ ਪੁਰਾਣੀ ਸਮੱਸਿਆ ਹੈ ਜੀ। ਜਦੋਂ ਬਿਮਾਰੀ ਕੋਈ ਕਰੋਨਿਕ ਹੋ ਜਾਂਦੀ ਹੈ ਨਾ ਜੀ, ਉਹ ਤੁਹਾਨੂੰ ਲੱਗਦਾ ਵੀ ਇਹਨੂੰ ਕੋਈ ਫਰਕ ਨਹੀਂ ਪੈ ਰਿਹਾ, ਮੋੜ ਨਹੀਂ ਪੈ ਰਿਹਾ ਜੀ, ਪਰ ਜਦੋਂ ਉਹ ਦਵਾਈ ਆਪਾਂ ਕਰਦੇ ਹਾਂ, ਉਹਦੀ ਕੋਈ ਇਲਾਜ ਕਰਦੇ ਹਾਂ, ਫਿਰ ਉਹਦਾ ਹੌਲੀ ਹੌਲੀ ਮਹੀਨੇ ਬਾਅਦ, ਦੋ ਮਹੀਨੇ ਬਾਅਦ, ਛੇ ਮਹੀਨੇ ਬਾਅਦ, ਕਈ ਵਾਰੀ ਸਾਲ ਬਾਅਦ ਉਹ ਦਵਾਈ ਦਾ ਅਸਰ ਆਉਣ ਲੱਗਦਾ ਜੀ ਉਹਦਾ। ਮਤਲਬ ਤੁਹਾਨੂੰ ਜਿਹੜਾ ਅਸੀਂ ਐਫਰਟ ਕਰ ਰਹੇ ਹਾਂ ਇਹ ਵਿਅਰਥ ਨਹੀਂ ਜਾਣਗੇ। ਮੈਂ ਸਿਰਫ ਅਤੇ ਸਿਰਫ ਤੁਹਾਡੇ ਥਰੂ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਅੱਗੇ ਆਓ, ਆਪਣੇ ਬੱਚਿਆਂ ਨੂੰ, ਜਿਹੜਾ ਬੱਚਾ ਨਸ਼ਾ ਕਰਦਾ ਸਾਡੇ ਕੋਲ ਲਿਆਓ, ਅਸੀਂ ਉਹਨੂੰ ਨਸ਼ਾ ਛੁਡਾ ਕੇ ਉਹਨੂੰ ਚੰਗਾ ਇਨਸਾਨ ਬਣਨ ਦੇ ਵਿੱਚ ਕੋਈ ਨਾ ਕੋਈ ਕੰਮ ਸਿਖਾ ਕੇ, ਕੰਮ ਸ਼ੁਰੂ ਕਰਾ ਕੇ ਅਸੀਂ ਉਸ ਪਾਸੇ ਨੂੰ ਲੈ ਕੇ ਤੁਰਨਾ ਚਾਹੁੰਦੇ ਹਾਂ। ਇਹਦੇ ਵਾਸਤੇ ਇਸ ਵੇਲੇ ਲੋੜ ਹੈ ਕਿ ਸਾਰੇ ਐਨ ਜੀ ਓਜ਼, ਸਾਰੇ ਜਿੰਨੇ ਵੀ ਆਪਣੇ ਪੰਜਾਬ ਨੂੰ, ਦੇਸ਼ ਨੂੰ ਪਿਆਰ ਕਰਨ ਵਾਲੇ ਜਿਹੜੇ ਹੈਗੇ ਆ ਸਾਰੇ ਇਨਸਾਨ, ਪੱਤਰਕਾਰ ਵੀ ਅਤੇ ਦੂਜੇ ਵੀ, ਸਾਰੇ ਅੱਗੇ ਆਓ। ਆਪਾਂ ਪੰਜਾਬ ਨੂੰ ਜੇ ਨਸ਼ਾ ਮੁਕਤ ਕਰਾਂਗੇ ਤਾਂ ਉਹ ਕ੍ਰਾਈਮ ਨਾਲ ਸੰਬੰਧ ਹੈ ਜੀ ਇਹਦਾ। ਕ੍ਰਾਈਮ ਮੁਕਤ ਵੀ ਤਾਂ ਹੀ ਹੋਏਗਾ ਜਦੋਂ ਨਸ਼ਾ ਮੁਕਤ ਹੋਏਗਾ। ਦੇਖੋ, ਮੈਂ ਸਾਰੇ ਪੰਜਾਬ ਦਾ ਟੂਰ ਕਰ ਰਿਹਾ ਜੀ ਹੁਣ, ਕਿਉਂਕਿ ਜਿਹੜਾ ਮਾਡਲ ਕੋਡ ਖਤਮ ਹੋ ਗਿਆ ਔਰ ਜਿਹੜਾ ਮੇਨ ਜਿਹੜਾ ਪਰਪਸ ਹੈ, ਇੱਕ ਤਾਂ ਹੀਟ ਵੇਵ ਬਹੁਤ ਜ਼ਿਆਦਾ ਸਵੀਅਰ ਹੈ ਇਸ ਵਾਰੀ, ਮਤਲਬ ਅਨਪ੍ਰੈਸੀਡੈਂਟਡ, ਮੇਰਾ ਖਿਆਲ ਪਿਛਲੇ ਪੰਜਾਹ ਸੱਠ ਸਾਲ ਦਾ ਰਿਕਾਰਡ ਟੁੱਟ ਗਿਆ ਸਾਰਾ ਹੀ। ਉਹਦੇ ਨਾਲ ਰਿਲੇਟਡ ਜਿਹੜੀਆਂ ਮਤਲਬ ਕਿਉਂਕਿ ਕੇਸਸ ਆ ਰਹੇ ਆ, ਉਹਨਾਂ ਦੀ ਮੈਨੇਜਮੈਂਟ ਬਾਰੇ ਵੀ, ਅਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ ਜਿਹੜੇ ਹੁਣ ਅੱਗੇ ਬਰਸਾਤ ਦਾ ਮੌਸਮ ਆ ਰਿਹਾ ਅਤੇ ਦੋ ਬਿਮਾਰੀਆਂ ਜਿਹੜੀਆਂ ਹੈਗੀਆਂ, ਇੱਕ ਤਾਂ ਜਿਹੜੀਆਂ ਮੱਛਰਾਂ ਨਾਲ ਹੋਣ ਵਾਲੀਆਂ ਡੇਂਗੂ, ਚਿਕਨਗੁਨੀਆ, ਮਲੇਰੀਆ ਵਗੈਰਾ, ਔਰ ਜਿਹੜੀਆਂ ਵਾਟਰ ਬੋਰਨ ਆ, ਜਿਹੜੀਆਂ ਪੇਟ ਦੀਆਂ ਦਸਤਾਂ ਦੀ, ਉਲਟੀ ਉਲਟੀਆਂ ਦੀ, ਉਹ ਆਏ ਵੀ ਹੋਇਆ ਪੇਸ਼ੈਂਟਸ ਉਹਦਾ ਨਾ ਜੀ, ਅਜੇ ਸਪੋਰੈਡਿਕ ਕੇਸਿਸ ਹੈਗੇ ਆ, ਵੀ ਉਹਦੀ ਕੋਈ ਆਊਟਬ੍ਰੇਕ ਨਾ ਹੋਵੇ, ਕੋਈ ਮਤਲਬ ਜਿਸ ਤਰ੍ਹਾਂ ਮਤਲਬ ਉਹਨੂੰ ਕੋਈ ਮੇਜਰ ਪਬਲਿਕ ਹੈਲਥ ਪ੍ਰੋਬਲਮ ਨਾ ਬਣੇ, ਉਹ ਉਹਦੇ 'ਤੇ ਚੈੱਕ ਰੱਖਣਾ। ਉਹਦੇ ਵਾਸਤੇ ਅਸੀਂ ਪ੍ਰੀਵੈਂਟਿਵ ਮੈਯਰਸ, ਰੋਕਥਾਮ ਕਿੱਦਾਂ ਕਰਨੀ ਆ, ਉਹ ਸਾਰੀ ਪਲੈਨਿੰਗ ਕਰਨੀ ਆ ਜੀ ਜ਼ਿਲ੍ਹਾ ਲੈਵਲ ਦੇ ਉੱਤੇ। ਸੋ ਮੈਂ ਸਾਰੇ ਜ਼ਿਲ੍ਹਿਆਂ 'ਚ ਜਾਊਂਗਾ ਜੀ ਹਰ ਸਾਲ ਦੀ ਤਰ੍ਹਾਂ ਔਰ ਸਾਰੀ ਪਲੈਨਿੰਗ ਕਰਕੇ ਉਹਨੂੰ ਮਾਈਕਰੋ ਲੈਵਲ ਦੇ ਉੱਤੇ ਜਿਹੜੇ ਪਿਛਲੀ ਵਾਰੀ ਜਿੱਥੇ ਜ਼ਿਆਦਾ ਕੇਸ ਹੋਏ ਸੀ ਡੇਂਗੂ ਦੇ, ਉਹਨੂੰ ਅਸੀਂ ਹੋਟਸਪੋਟ ਕਹਿੰਦੇ ਹਾਂ, ਮਤਲਬ ਜਿਹੜੇ ਜਿਹੜੇ ਹੋਟਸਪੋਟ ਸੀ ਉਹਨਾਂ ਨੂੰ ਖਾਸ ਧਿਆਨ ਦੇਣਾ ਜੀ। ਸੋ ਇਹ ਸਾਰੀ ਜਿਹੜੀ ਮੈਨੇਜਮੈਂਟ ਹੈ, ਇਹਦੀ ਸਾਰੀ ਪਲੈਨਿੰਗ ਕਰਨ ਵਾਸਤੇ ਮੇਰਾ ਜਿਹੜਾ ਇਹ ਟੂਰ ਹੈ ਜੀ। ਮੈਂ ਐਗਜ਼ੈਕਟਲੀ ਉਹੀ ਤਾਂ ਕਰ ਰਿਹਾ ਜੀ, ਮਤਲਬ ਪਹਿਲਾਂ ਹੀ ਕਰ ਰਿਹਾ ਨਾ ਜੀ, ਮਤਲਬ ਮੈਂ ਅਜੇ ਅਜੇ ਸ਼ੁਰੂ ਨਹੀਂ ਹੋਇਆ, ਮੈਂ ਸ਼ੁਰੂ ਕਰ ਰਿਹਾ।
ਨਹੀਂ, ਤੁਸੀਂ ਤਾਂ ਦੌਰਾ ਕਰ ਰਹੇ ਹੋ, ਪਰ ਮੈਂ ਕਹਿੰਦਾ ਵੀ ਸਪਰੇਅ ਵਗੈਰਾ ਜਾਂ
ਨਹੀਂ ਨਹੀਂ, ਪਹਿਲਾਂ ਵੀ ਚੱਲ ਆਲਰੇਡੀ ਚੱਲਦਾ ਪਿਆ ਸੀ ਸਾਰਾ, ਜਿਹੜੀਆਂ ਨੋਟੀਫਿਕੇਸ਼ਨ ਹੋ ਚੁੱਕੀਆਂ, ਮੈਂ ਸਟੇਟ ਲੈਵਲ ਦੀ ਜਿਹੜੀ ਮੀਟਿੰਗ ਹੈ ਉਹ ਵੀ ਕਰ ਚੁੱਕਿਆ।
ਹੂੰ
ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਮਾਡਲ ਕੋਡ ਖਤਮ ਹੋਇਆ, ਉਸ ਤੋਂ ਬਾਅਦ ਮੈਂ ਆਪਣੇ ਦਫ਼ਤਰ ਦਾ, ਹੈੱਡ ਆਫਿਸ ਦਾ ਕਰਕੇ ਹੁਣ ਮੈਂ ਸਾਰੇ ਪੰਜਾਬ ਦੇ ਟੂਰ 'ਤੇ ਨਿਕਲਿਆ ਜੀ।
ਹੂੰ
ਸੋ ਮੈਂ ਇੱਥੋਂ ਨਵਾਂ ਸ਼ਹਿਰ, ਫਿਰ ਹੁਸ਼ਿਆਰਪੁਰ, ਪਠਾਨਕੋਟ, ਗੁਰਦਾਸਪੁਰ, ਸਾਰਾ ਇਸ ਤਰ੍ਹਾਂ ਕਰਕੇ ਮੈਂ ਸਾਰੇ ਪੰਜਾਬ ਦੇ ਵਿੱਚ ਜਾ ਕੇ ਡਿਸਟ੍ਰਿਕਟ ਲੈਵਲ 'ਤੇ ਜਾ ਕੇ ਸਾਰੀ ਪਲੈਨਿੰਗ ਕਰ ਰਿਹਾ ਹੈਗਾ ਜੀ। ਮਤਲਬ ਐਡਵਾਂਸ ਕਰ ਰਹੇ ਹਾਂ, ਬਰਸਾਤ ਦੇ ਸ਼ੁਰੂ ਹੋਣ ਤੋਂ ਪਹਿਲਾਂ ਕਰ ਰਹੇ ਹਾਂ ਔਰ ਸਾਰੀਆਂ ਅਸੀਂ ਦਵਾਈਆਂ ਜਿਹੜੇ ਕਲੋਰੀਨ ਦੀਆਂ ਟੈਬਲੇਟਸ ਆ, ਜਿੱਥੇ ਜਿੱਥੇ ਆਏ ਸੀ ਉਹ ਪਹੁੰਚਾ ਦਿੱਤੀਆਂ ਅਸੀਂ, ਅਸੈਂਸ਼ੀਅਲ ਮੈਡੀਸਨਸ ਪਹੁੰਚਾ ਦਿੱਤੀਆਂ, ਵਾਰਡਾਂ ਦੇ ਵਿੱਚ ਸਾਰਾ ਅਰੇਂਜਮੈਂਟ ਕਰਤਾ, ਮੈਡੀਸਨ ਸਾਰੀਆਂ ਪਹੁੰਚਾ ਦਿੱਤੀਆਂ ਹੈਗੀਆਂ।
ਡਾਕਟਰ ਸਾਹਿਬ,
ਸੋ ਸਾਰਾ ਅਰੇਂਜਮੈਂਟ ਕਰਕੇ ਹੁਣ ਮੈਂ ਉਹਨੂੰ ਮਾਈਕਰੋ ਲੈਵਲ 'ਤੇ ਜਿਹੜਾ ਪਲੈਨਿੰਗ ਕਰਨ ਲਈ, ਦੇਖਣ ਲਈ, ਮਤਲਬ ਧਰਾਤਲ 'ਤੇ ਜਾ ਕੇ ਜਿਹੜਾ ਹੈਗਾ ਵੀ ਜਿੱਥੇ ਪਿਛਲੀ ਵਾਰੀ ਹੋਈ ਸੀ ਉੱਥੇ ਕੀ ਕਾਰਨ ਸੀਗੇ, ਲੋਕਾਂ ਨੂੰ ਉਹਦੀ ਕਮਿਊਨਿਟੀ ਪਾਰਟੀਸਪੇਸ਼ਨ ਕਿਸ ਤਰ੍ਹਾਂ ਕਰਨੀ ਹੈ, ਐਨ ਜੀ ਓ ਪਾਰਟੀਸਪੇਸ਼ਨ ਕਿਸ ਤਰ੍ਹਾਂ ਕਰਨੀ ਆ, ਤਾਂ ਕਿ ਜਿੱਥੇ ਪਿਛਲੀ ਵਾਰੀ ਜਿਹੜੇ ਹੋਟਸਪੋਟ ਸੀਗੇ ਉਹ ਇਸ ਵਾਰੀ ਨਾ ਬਣਨ ਅਤੇ ਨਵੇਂ ਨਾ ਬਣਨ।
ਡਾਕਟਰ ਸਾਹਿਬ।
ਹਾਂਜੀ, ਨਹੀਂ ਉਹ ਸਾਡੀ ਜਿਹੜੀ ਨਾ ਐਕਚੁਅਲੀ ਜਿਹੜੀ ਡਾਕਟਰਸ ਦੀ ਰਿਕਰੂਟਮੈਂਟ ਹੈ ਉਹਦੀ ਪ੍ਰੋਸੈਸ ਹੈ ਜੀ, ਉਹਨੂੰ ਮੈਂ ਨਹੀਂ ਕਰ ਸਕਦਾ, ਬਾਈਪਾਸ ਨਹੀਂ ਕਰ ਸਕਦਾ। ਉਹ ਰਿਕਰੂਟਮੈਂਟ ਪ੍ਰੋਸੈਸ ਚੱਲਦੀ ਪਈ ਹੈ, ਮੈਨੂੰ ਲੱਗਦਾ ਵੀ ਦੋ ਤਿੰਨ ਮਹੀਨੇ ਲੱਗਣਗੇ ਉਹਨੂੰ, ਦੋ ਕੁ ਮਹੀਨੇ 'ਚ ਕੰਪਲੀਟ ਹੋ ਜਾਏਗੀ। ਫਿਰ ਸਾਰੇ ਡਾਕਟਰ ਜਿਹੜੇ ਹੈਗੇ ਆ ਉਹ ਸਾਢੇ ਪੰਜ ਸੌ ਡਾਕਟਰ ਅਤੇ ਗਿਆਰਾਂ ਬਾਰਾਂ ਸੌ ਜਿਹੜੇ ਪੈਰਾਮੈਡਿਕਸ ਹੋਰ ਆ ਜਾਣਗੇ, ਉਹਦੇ ਨਾਲ ਥੋੜ੍ਹੀ ਸਿਚੁਏਸ਼ਨ ਈਜ਼ ਆਊਟ ਹੋਏਗੀ।
ਸਰ, ਇੱਕ ਇੱਥੇ ਕ੍ਰਿਸ਼ਨਾ ਲੈਬ ਹੈਗੀ ਆ, ਉੱਥੇ ਪੇਸ਼ੈਂਟ ਕਹਿੰਦੇ ਨੇ ਕਿ ਡੀ ਸੀ ਸਾਹਿਬ ਨੇ ਲੈਟਰ ਕੱਢਿਆ ਹੋਇਆ ਕਿ ਚੌਵੀ ਘੰਟੇ ਉੱਥੇ ਨਹੀਂ ਹੋ ਰਹੇ, ਤੇ ਇਸ ਕੀ ਬਾਰੇ ਕੀ ਕਹਿਣਾ ਚਾਹੋਗੇ?
ਉਹ ਮੈਂ ਹੁਣ ਸਾਰੀ ਮੀਟਿੰਗ ਕਰਨੀ ਹੈ, ਉਹਦੇ 'ਚ ਮੈਂ ਸਾਰਾ ਕੁਛ ਰਿਵਿਊ ਕਰਾਂਗਾ ਜੀ, ਜਿਹੜੇ ਵੀ ਇਸ਼ੂਜ਼ ਹੈਗੇ ਨਾ ਸਾਰੇ ਮੈਂ ਉਹ ਸਾਰੇ ਰਿਵਿਊ ਕਰਨ ਕਰਾਂਗਾ ਬੈਠ ਕੇ। ਜਿਹੜੀਆਂ ਲੈਬੋਰਟਰੀ ਸਰਵਿਸਿਜ਼ ਆ ਉਹ ਟਵੰਟੀ ਫੋਰ ਸੈਵਨ, ਚਾਹੇ ਕਰਸਨਾ ਡਾਇਗਨੋਸਟਿਕ ਦੇਵੇ ਜਾਂ ਜਿਹੜੇ ਸਾਡੇ ਆਪਣੇ ਡਾਕਟਰਸ ਵੀ ਡਿਊਟੀ, ਸਿਵਲ ਹਸਪੀਟਲ ਸਾਨੂੰ ਦਿੱਕਤ ਨਹੀਂ ਆ, ਸਾਡੇ ਆਪਣੇ ਡਾਕਟਰ ਹੁੰਦੇ ਆ। ਉਹਦਾ ਕਈ ਵਾਰੀ ਕਾਰਨ ਇਹ ਵੀ ਹੁੰਦਾ ਕਿ ਜਿ ਉਹਨਾਂ ਕੋਲੇ ਰਾਤ ਨੂੰ ਸੈਂਪਲਸ ਨਹੀਂ ਆਉਂਦੇ, ਕਿਉਂਕਿ ਸਾਡੀ ਆਪਣੀ ਲੈਬ ਚੱਲਦੀ ਹੁੰਦੀ ਹੈ। ਜਿੱਥੇ ਸਾਡੀ ਆਪਣੀ ਨਹੀਂ ਚੱਲਦੀ ਫਿਰ ਅਸੀਂ ਉਹਨਾਂ ਨਾਲ ਕੋਆਰਡੀਨੇਟ ਕਰ ਲੈਂਦੇ ਹਾਂ। ਸੋ ਉਹ ਇੱਕ ਸਪਲੀਮੈਂਟਰੀ ਸਾਡੀ ਸਰਵਿਸ ਹੈਗੀ ਆ।